Malout live ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਰਾਮ ਕੁਮਾਰ ਦੇ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ। ਸੋ ਅੱਜ ਮੈਂ ਫਿਰ ਪਹੁੰਚਿਆ ਆ ਮਲੋਟ ਦੇ A1 enterprises ਤੇ। ਸੋ ਇਸ ਵੇਲੇ ਜਿਹੜਾ ਹੈ ਕੂਲਰਸ ਦੇ ਉੱਪਰ ਧਮਾਕੇਦਾਰ ਸਟਾਕ ਕਲੀਅਰੈਂਸ ਸੇਲ ਲਗਾ ਦਿੱਤੀ ਗਈ ਆ। ਜੀ ਹਾਂ, ਇਸ ਵੇਲੇ ਜੇ ਮਲੋਟ ਦੇ ਆਪਾਂ ਹਾਈਐਸਟ ਡਿਗਰੀ ਟੈਂਪਰੇਚਰ ਦੀ ਗੱਲ ਕਰੀਏ ਤਾਂ ਇਸ ਵੇਲੇ 45 ਡਿਗਰੀ ਜਿਹੜਾ ਟੈਂਪਰੇਚਰ ਹੈ, ਪਰ A1 enterprises ਜਿਹੜਾ ਕਿ ਹੋਲਸੇਲ ਸਟੋਰ ਹੈ, ਇਹਨਾਂ ਨੇ ਆਪਣੇ ਸਟੋਰ ਦੇ ਵਿੱਚ ਸਟਾਕ ਕਲੀਅਰੈਂਸ ਸੇਲ ਵੀ ਲਗਾ ਦਿੱਤੀ ਆ। ਜੇ ਆਪਾਂ ਕਹੀਏ ਗਰਮੀ ਸ਼ੁਰੂ ਹੋ ਗਈ ਆ ਤਾਂ ਉਹ ਗਲਤ ਹੋਏਗਾ, ਜੇ ਆਪਾਂ ਕਹੀਏ ਗਰਮੀ ਆਪਣੇ ਪੂਰੇ ਪ੍ਰਕੋਪ ਤੇ ਹੈ ਤਾਂ ਬਿਲਕੁਲ ਸਹੀ ਗੱਲ ਆ। ਪਰ ਜੇ ਆਪਾਂ ਸਮਝੀਏ ਵੀ ਹੁਣ ਤੱਕ ਜਿਹੜੀ ਹੈ ਸਟਾਕ ਕਲੀਅਰੈਂਸ ਸੇਲ ਵੀ ਲੱਗ ਗਈ ਆ ਤਾਂ ਉਹ ਕਿਉਂ, ਉਸ ਚੀਜ਼ ਨੂੰ ਸਮਝਣ ਦੇ ਲਈ ਆਪਾਂ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਔਰ ਵੀਡੀਓ ਦੇ ਵਿੱਚ ਅਸੀਂ ਇਸ ਚੀਜ਼ ਨੂੰ ਸਾਂਝੀ ਕਰਾਂਗੇ। ਇੱਕ ਗੱਲ ਹੋਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇਸ ਵੇਲੇ ਜਿਹੜੀ ਹੈ ਉਹ ਸਟਾਕ ਕਲੀਅਰੈਂਸ ਸੇਲ ਲਗਾਈ ਗਈ ਹੈ ਕੂਲਰ ਤੇ, ਤਾਂ ਕੰਪੀਟੀਸ਼ਨ ਸਿਰਫ ਇਸ ਗੱਲ ਦਾ ਰਹਿੰਦਾ ਇਲੈਕਟ੍ਰੋਨਿਕਸ ਦੇ ਵਿੱਚ ਕਿ ਸਿਰਫ ਪ੍ਰਾਈਸ ਰਹਿ ਜਾਂਦੇ ਆ, ਬਾਕੀ ਜਿਹੜਾ ਹੈ ਉਹ ਜਿਹੜਾ ਕੰਪੀਟੀਸ਼ਨ ਹੁੰਦਾ ਹੈ ਫੀਚਰ ਲਗਭਗ ਸੇਮ ਹੀ ਹੁੰਦੇ ਆ, ਤਾਂ ਸਿਰਫ ਕੰਪੀਟੀਸ਼ਨ ਪ੍ਰਾਈਸ ਦਾ ਰਹਿ ਜਾਂਦਾ। ਤਾਂ ਅੱਜ ਤੁਹਾਨੂੰ ਇਸ ਵੇਲੇ ਜਿਹੜਾ A1 enterprises ਤੋਂ ਪ੍ਰਾਈਸ ਲੈ ਕੇ ਦਵਾਂਗੇ, ਤੁਸੀਂ ਵਾਕਈ ਹੈਰਾਨ ਰਹਿ ਜਾਓਗੇ। ਤਾਂ ਆਓ ਆਪਾਂ ਸਮਝਦੇ ਹਾਂ ਕੀ ਕੁਝ ਅੱਜ ਇੱਥੇ ਅਵੇਲੇਬਲ ਹੈ। So sir, stock clearance sale ਤੁਸੀਂ ਲਾ ਦਿੱਤੀ, ਪਰ ਗਰਮੀ ਦਾ ਪੂਰੇ ਪ੍ਰਕੋਪ ਤੇ ਹੈ ਇਸ ਵੇਲੇ, ਤੇ ਜਾਣਨਾ ਚਾਹਾਂਗੇ ਕਿ ਇਸ ਵੇਲੇ ਜਿਹੜੀ ਕਲੀਅਰੈਂਸ ਕਿਸ ਹਿਸਾਬ ਨਾਲ ਲੱਗੀ ਆਪਣੀ?
ਸਰ, ਸਾਡਾ ਕਲੀਅਰੈਂਸ ਲਾਉਣ ਦਾ ਇੱਕ ਆਪਾਂ ਕਹਿ ਸਕਦੇ ਹਾਂ ਕਲੀਅਰੈਂਸ ਅਸੀਂ ਇਸ ਕਰਕੇ ਲਗਾਈ ਹੈ, ਸਾਡੇ ਕੋਲ ਸਟਾਕ ਹਮੇਸ਼ਾ ਕੁਛ ਨਾ ਕੁਛ ਵੱਖਰਾ ਆਉਂਦਾ ਰਹਿੰਦਾ।
ਬਿਲਕੁਲ ਸਰ, ਇਹ ਜਿੰਨਾ ਵੱਡਾ ਸਟੋਰ ਆ ਤਾਂ ਜਿੰਨਾ ਕੁ ਮਾਲ ਇੱਥੇ ਹੁੰਦਾ ਤਾਂ ਮੈਂ ਹਿਸਾਬ ਲਗਾਨਾ ਕਿ ਦੋ ਤਿੰਨ ਟਰੱਕ ਤਾਂ ਆਉਂਦੇ ਹੀ ਆ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਹੈਗਾ ਵੀ ਸਟੋਰ ਕਰਨ ਲਈ।
ਹਾਂਜੀ ਹਾਂਜੀ ਹਾਂਜੀ। ਸਟੋਰ ਕਰਨ ਲਈ ਸਾਨੂੰ ਸਰ ਜਗ੍ਹਾ ਚਾਹੀਦੀ ਹੁੰਦੀ ਹੈ, ਸਾਡੇ ਕੋਲ ਜਗ੍ਹਾ ਬਹੁਤ ਲਿਮਟਿਡ ਹੈ, ਉਹਦੇ ਕਰਕੇ ਸਾਨੂੰ ਕਲੀਅਰੈਂਸ ਲਗਾਉਣੀ ਪੈਂਦੀ ਹੈ ਸਰ।
ਜੀ ਜੀ
ਹੁਣ ਵੀ ਰਸਤੇ 'ਚ ਕੁਛ ਗੱਡੀਆਂ ਮੇਰੀਆਂ ਨਵਾਂ ਕੁਛ ਯੂਨੀਕ ਸਮਾਨ ਲੈ ਕੇ ਆ ਰਹੇ ਹਾਂ, ਉਹਦੇ ਕਰਕੇ ਅਸੀਂ ਸਟਾਕ ਕਲੀਅਰ ਕਰਨਾ ਹੈ।
ਜੀ ਜੀ
ਗਰਮੀ ਪੈ ਰਹੀ ਹੈ, ਪਰ ਗਰਮੀ ਸਾਡੇ ਲਈ ਨਹੀਂ ਹੈ, ਸਿਰਫ ਮਲੋਟ ਵਾਸੀਆਂ ਲਈ ਵੀ ਹੈ, ਉਹਨਾਂ ਨੂੰ ਕੁਛ ਰਾਹਤ ਮਿਲੇ ਗਰਮੀ ਤੋਂ, ਇਸ ਲਈ ਅਸੀਂ ਕੂਲਰ ਤੇ ਸੇਲ ਲਗਾਤੀ ਹੈ ਜੀ, ਕਲੀਅਰੈਂਸ ਕਰ ਰਹੇ ਹਾਂ।
ਜੀ ਬਿਲਕੁਲ
ਕੂਲਰ ਕੁਛ ਲਿਮਟਿਡ ਕੂਲਰ ਹੀ ਰਹਿ ਗਏ ਸਾਡੇ ਕੋਲ, ਕੋਈ 300-400 ਪੀਸ ਸਾਡੇ ਕੋਲ ਅਵੇਲੇਬਲ ਹੈ।
ਜੀ।
ਅਸੀਂ ਉਹਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਕਲੀਅਰ ਕਰਨਾ ਤਾਂ ਕਿ ਸਟਾਕ ਕਲੀਅਰ ਹੋਵੇ ਤਾਂ ਸਾਡਾ ਨਵਾਂ ਸਮਾਨ ਇੱਥੇ ਅਸੀਂ ਰੱਖ ਸਕੀਏ।
ਮੈਂ ਉਮੀਦ ਕਰ ਰਿਹਾ ਕਿ ਜੋ ਆਪਣਾ ਨਵਾਂ ਜਿਹੜਾ ਸਟਾਕ ਆਂਦਾ ਪਿਆ ਤੇ ਉਹਦੇ ਵਿੱਚ ਇਸ ਤਰ੍ਹਾਂ ਦੀ ਹੀ ਇੱਕ ਨਵੀਂ ਆਪਸ਼ਨ ਤੁਸੀਂ ਹੋਰ ਲੈ ਕੇ ਆਓਗੇ,
ਕੁਛ ਨਵੀਂ ਆਪਸ਼ਨ ਲੈ ਕੇ ਆ ਰਹੇ ਹਾਂ ਇਸ ਵਾਰ ਜੀ, ਹੋ ਸਕਦਾ ਹੈ ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਉਹ ਵੀ ਸ਼ੋਅ ਕਰੀਏ।
ਯਾਨੀ ਕਿ ਇਸ ਵੀਡੀਓ 'ਚ ਤੁਸੀਂ ਰਿਵੀਲ ਨਹੀਂ ਕਰ ਰਹੇ।
ਨਹੀਂ ਨਹੀਂ ਜੀ, ਹਾਲੇ ਨਹੀਂ
ਚਲੋ ਕੋਈ ਗੱਲ ਨਹੀਂ, ਆਪਾਂ ਉਨੀ ਦੇਰ ਵੇਟ ਕਰ ਲੈਂਦੇ ਆ। ਤੇ ਆਪਾਂ ਸਰ ਗੱਲ ਕਰੀਏ ਕਿ ਕੂਲਰਸ ਦੀ ਆਪਾਂ ਗੱਲ ਕਰਦੇ ਪਏ ਹਾਂ, ਸਟਾਕ ਕਲੀਅਰੈਂਸ ਸੇਲ ਲਾਈ ਆ, ਤਾਂ ਤੁਸੀਂ ਜਿਸ ਤਰ੍ਹਾਂ ਨਾਲ ਮੈਨੂੰ ਇੱਕ ਦੋ ਪ੍ਰੋਡਕਟਸ ਦੇ ਜਿਸ ਤਰ੍ਹਾਂ ਨਾਲ ਤੁਸੀਂ ਮੈਨੂੰ ਪਹਿਲਾਂ ਇਹਦੇ ਪ੍ਰਾਈਸ ਦੱਸੇ ਆ, ਮੈਂ ਜਾਣਨਾ ਚਾਹੂੰਗਾ ਕਿ ਇਹਦੀ ਕਿਹੜੇ ਪ੍ਰੋਡਕਟਸ ਆ।
ਜੀ। ਹਾਂਜੀ
ਤੁਸੀਂ ਵੀਡੀਓ ਦੇ ਰਾਹੀਂ ਮੈਂ ਕਹੂੰਗਾ ਦਰਸ਼ਕਾਂ ਨੂੰ, ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਦੇ ਕੂਲਰ ਇੱਥੇ ਅਵੇਲੇਬਲ ਆ। ਮੇਨਲੀ ਜਿਹੜੇ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਥਾਰ ਕੂਲਰ ਚੱਲ ਰਹੇ ਆ ਔਰ ਅੱਜ ਦੇ ਮਾਡਰਨ ਟੈਕਨੀਕ ਦੇ ਨਾਲ ਜਿਹੜੇ ਬਣੇ ਕੂਲਰਸ ਨੇ, ਉਹ ਸਾਰੇ ਇੱਥੇ ਅਵੇਲੇਬਲ ਆ। ਸਟਾਕ ਕਲੀਅਰੈਂਸ ਸੇਲ ਜਿਸ ਤਰ੍ਹਾਂ ਸਰ ਨੇ ਆਪਾਂ ਨੂੰ ਦੱਸਿਆ ਕਿ ਇੱਕ ਹਫ਼ਤੇ ਦੀ ਲਗਾ ਦਿੱਤੀ ਗਈ ਆ, ਅੱਜ 11 ਤਰੀਕ ਆ, ਤਾਂ ਅੱਜ ਤੋਂ ਇੱਕ ਹਫ਼ਤਾ ਜੇ ਆਪਾਂ ਦੇਖਦੇ ਆ ਤਾਂ ਸਟਾਕ ਜਿਹੜਾ ਹੈਗਾ ਉਹ ਕਲੀਅਰੈਂਸ ਸੇਲ ਲਗਾਈ ਗਈ ਆ। ਸੋ ਸਰ ਪਲੀਜ਼ ਤੁਸੀਂ ਦੱਸ ਸਕੋਗੇ ਸਾਨੂੰ ਕਿ ਕਿਹੜੇ ਕੂਲਰਸ ਦੇ ਕੀ ਪ੍ਰਾਈਸ ਆ ਜਾਂ ਕਿਵੇਂ?
ਸਰ, ਆਪਣੇ ਕੋਲ 30 ਟਾਈਪਸ ਦੇ ਕੂਲਰ ਹੈ, 30 ਤਰ੍ਹਾਂ ਦੇ ਆਪਣੇ ਕੋਲ ਕੂਲਰ ਹੈ ਜੀ, ਅਲੱਗ-ਅਲੱਗ ਤਰ੍ਹਾਂ ਦੇ, ਅਲੱਗ-ਅਲੱਗ ਸ਼ੇਪ 'ਚ, ਅਲੱਗ-ਅਲੱਗ ਮਾਡਲ, ਅਲੱਗ-ਅਲੱਗ ਕੰਪਨੀਆਂ ਦੇ 30 ਤਰ੍ਹਾਂ ਦੇ ਆਪਣੇ ਕੋਲ ਵੈਰਾਈਟੀ ਪਈ ਹੈ ਜਿਹਦੇ
ਜੀ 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 ਜੀ। ਜੇ ਆਪਾਂ ਗੱਲ ਕਰੀਏ, ਮੰਨ ਲਓ ਕਿ ਇਹ ਕੂਲਰ ਆ ਜਿਵੇਂ, ਇਹਦਾ ਕੀ ਪ੍ਰਾਈਸ ਆ, ਇਹਦਾ ਕੀ?
ਜੀ ਸਰ, ਇਹਨੂੰ ਅੱਜ ਕੱਲ ਦੀ ਜਨਰੇਸ਼ਨ ਆਪਾਂ ਥਾਰ ਕੂਲਰ ਦੇ ਨਾਮ ਤੋਂ ਹੀ ਜਾਣਿਆ ਜਾਂਦਾ ਸਰ। ਇਹਦੇ 'ਚ ਹੈਵੀ ਮੋਟਰ ਲੱਗੀ ਹੁੰਦੀ ਹੈ, ਹੈਵੀ ਬੋਡੀ ਲੱਗੀ ਹੁੰਦੀ ਹੈ।
ਜੀ ਜੀ
ਇੱਕ ਇਹਨਾਂ 'ਚ ਕੁਝ ਅੱਜ ਕੱਲ ਖਾਸ ਆਉਣ ਲੱਗ ਗਿਆ, ਹਨੀ ਪੈਡ ਲੱਗਦਾ ਸਰ, ਉਹ ਕੂਲਿੰਗ ਕਰਦਾ ਥੋੜਾ ਜਿਹਾ, ਹਨਾ।
ਜੀ
ਆਮ ਪਹਿਲਾਂ ਕੀ ਹੁੰਦਾ ਸੀ, ਘਾਹ ਲੱਗਦਾ ਸੀ ਪਿੱਛੇ, ਗਰਾਸ ਲੱਗਦਾ ਸੀ, ਉਹ ਇੱਕ ਸਾਲ ਬਾਅਦ ਚੇਂਜ ਕਰਵਾਉਣਾ ਹੀ ਪੈਂਦਾ ਸੀ ਆਪਾਂ ਨੂੰ।
ਜੀ ਜੀ
ਇਹਨਾਂ ਦੀ 3-3 4-4 ਸਾਲ ਲਾਈਫ ਹੁੰਦੀ ਹੈ, ਇਹਨਾਂ ਨੂੰ ਕੁਝ ਨਹੀਂ ਹੁੰਦਾ ਸਰ।
ਜੀ
ਤਾਂ ਆਪਾਂ ਇਹਨੂੰ ਦੇਖੀਏ, ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਇਹ ਹਮਰ ਕੂਲਰ ਹੈ, ਥਾਰ ਕੂਲਰ ਜਿਹਨੂੰ ਕਹਿੰਦੇ ਆ, ਸਾਈਨ ਗੋਲਡ ਕੰਪਨੀ ਦਾ ਜੀ।
ਜੀ
ਇਹ 11,500 ਦਾ ਆਪਾਂ ਦੇ ਰਹੇ ਹਾਂ ਮਾਰਕੀਟ 'ਚ। ਇਹਦਾ 150 ਲੀਟਰ ਦਾ ਟੈਂਕ ਹੈ ਸਰ, 150 ਲੀਟਰ ਆਪਾਂ ਇਹਦੇ 'ਚ ਪਾਣੀ ਪਾ ਸਕਦੇ ਹਾਂ।
ਜੀ ਜੀ।
11,500 ਰੁਪਏ ਦਾ ਆਪਾਂ ਇਹਨੂੰ ਸੇਲ ਕਰ ਰਹੇ ਹਾਂ ਕਲੀਅਰੈਂਸ। ਬਾਜ਼ਾਰ 'ਚ ਮੈਨੂੰ ਨਹੀਂ ਪਤਾ, ਮੇਰੇ ਤੋਂ ਤਾਂ ਹਾਈ ਰੇਟ ਹੋਊਗਾ ਇਹ, ਮੈਂ ਸ਼ੋਰ ਹਾਂ।
ਇਹ ਮੇਰੇ ਮੁਤਾਬਕ ਇਹ 14-15 ਹਜ਼ਾਰ ਦਾ ਘੱਟੋ ਘੱਟ ਇਹਦਾ ਪ੍ਰਾਈਸ ਹੋਣਾ ਚਾਹੀਦਾ।
ਹੋਊਗਾ ਜੀ, ਹੋਊਗਾ, ਬਿਲਕੁਲ ਹੋਊਗਾ, ਕਿਉਂਕਿ ਜੇ ਤੁਸੀਂ ਇਹਦੀ ਹਵਾ ਚੈੱਕ ਕਰੋ ਤਾਂ ਮੈਨੂੰ ਲੱਗਦਾ ਵੀ 150 100 ਫੁੱਟ ਤੱਕ ਇਹਦੀ ਹਵਾ ਹੈਗੀ ਹੈ, ਬਹੁਤ ਜ਼ਿਆਦਾ ਹਵਾ ਹੈ।
ਜੀ ਜੀ ਜੀ
ਉਸੇ ਤਰ੍ਹਾਂ ਟੈਂਟ ਕੂਲਰ, ਥਾਰ ਕੂਲਰ, ਜੇ ਆਪਾਂ ਥਾਰ ਕੂਲਰ ਦੀ ਹਲੇ ਗੱਲ ਕਰੀਏ ਤਾਂ ਟੈਂਟ ਕੂਲਰ ਆ ਜਾਂਦੇ ਆ, ਹਨਾ।
ਜੀ ਜੀ
ਇਹਦੇ 'ਚ ਇੱਕ ਆਪਣੇ ਕੋਲ ਥਾਰ ਕੂਲਰ 'ਚ ਯੂਨੀਕ ਚੀਜ਼ ਵੀ ਆਈ ਹੈ ਜਿਹਦੇ 'ਚ ਬਰਫ਼ ਵੀ ਪੈ ਜਾਂਦੀ ਹੈ।
ਜੀ
ਅੱਜ ਕੱਲ੍ਹ ਆਪਾਂ ਉੱਪਰੋਂ ਬਰਫ਼ ਪਾਈਏ ਤਾਂ ਉਹ ਪਿਘਲ ਕੇ ਉਹਦਾ ਪਾਣੀ ਬਣ ਕੇ ਠੰਡਾ ਪਾਣੀ ਚਲਾ ਜਾਂਦਾ, ਉਸ ਤਰ੍ਹਾਂ ਦੇ ਕੂਲਰ ਵੀ ਆਏ ਆ ਆਪਣੇ ਕੋਲ।
ਜੀ। ਔਰ ਜਿਸ ਤਰ੍ਹਾਂ ਦਾ ਇਸ ਤਰ੍ਹਾਂ ਦੇ ਮੈਂ ਮਾਡਲ ਦੇਖਦਾ ਪਿਆ, ਇਹ ਫਲਿੱਪ।
ਸਰ, ਇਹ ਲਿਪ ਪਿਓਰ ਕੰਪਨੀ ਦਾ ਕੂਲਰ ਹੈ।
ਜੀ
ਕੁਛ ਤਾਂ ਕੰਪਨੀਆਂ ਅੱਜ ਕੱਲ੍ਹ ਯੂਨੀਕ ਜਿਹੀਆਂ ਚੀਜ਼ਾਂ ਬਣਾਉਂਦੀਆਂ, ਦੇਖਣ 'ਚ ਹੀ ਬਹੁਤ ਸੋਹਣਾ ਲੱਗ ਰਿਹਾ ਹਨਾ, ਤੇ ਕੁਛ ਇਹਦੀ ਆ ਬੰਦ ਹੋ ਜਾਂਦੀ ਹੈ ਫਲੈਪ, ਇਹਨੂੰ ਆਪਾਂ ਬੰਦ ਕਰ ਸਕਦੇ ਹਾਂ ਬਿਲਕੁਲ, ਹਨਾ।
ਜੀ ਬਿਲਕੁਲ, ਇਹ ਬਹੁਤ ਸੋਹਣਾ ਲੱਗ ਰਿਹਾ ਜੀ। ਜੀ ਜੀ ਜੀ
ਕੱਲ ਨੂੰ ਮਿੱਟੀ ਘੱਟੇ ਤੋਂ ਬਚਤ ਰਹਿ ਜਾਂਦੀ ਹੈ ਇਹਦੇ 'ਚ।
ਹਾਂਜੀ ਬਿਲਕੁਲ।
ਸਰ, ਇਹਦਾ MRP approximately 15,000 ਰੁਪਇਆ ਹੋਊਗਾ।
ਜੀ
Amazon ਤੇ ਆਪਾਂ ਨੂੰ ਹਮੇਸ਼ਾ ਡਿਸਕਾਊਂਟ ਮਿਲਦਾ ਮਾਰਕੀਟ ਨਾਲੋਂ। ਮਾਰਕੀਟ ਪ੍ਰਾਈਸ 15,000, ਉਸ ਤੋਂ ਬਾਅਦ ਲੈਸ ਕਰਕੇ ਅਸੀਂ ਇੱਥੇ ਲਗਾ ਰੱਖਿਆ Amazon selling price, ਮਤਲਬ ASP 11,000 ਦਾ Amazon ਤੇ ਵਿਕ ਰਿਹਾ ਸਰ।
ਜੀ ਜੀ।
ਅਸੀਂ Amazon price ਤੋਂ ਵੀ 40% ਲੈਸ ਦੇ ਦਾਂਗੇ,
ਯਾਨੀ ਕਿ ਮੰਨ ਕੇ ਚੱਲੀਏ ਆਪਾਂ ਤਕਰੀਬਨ 4 ਤੋਂ 5 ਹਜ਼ਾਰ ਦੀ ਜਿਹੜੀ ਇਹਦੇ ਤੇ ਹੋਰ ਲੈਸ ਮਿਲ ਜਾਣੀ ਹੈ।
ਹੋਰ ਲੈਸ ਮਿਲ ਜਾਣੀ ਹੈ ਸਰ। ਇਹ ਸਿਰਫ ਲੈਸ ਤਾਂ ਹੈ ਕਲੀਅਰੈਂਸ, ਸਿਰਫ ਖਾਲੀ ਕਰ ਰਹੇ ਹਾਂ ਸਟਾਕ।
ਵਾਹ ਜੀ ਵਾਹ। ਸੋ ਦਰਸ਼ਕਾਂ ਨੂੰ ਇੱਕ ਬਹੁਤ ਵੱਡੀ ਜਿਹੜੀ ਅਨਾਉਂਸਮੈਂਟ ਮੈਂ ਆਪਣੇ ਵੱਲੋਂ ਦੇਣ ਜਾ ਰਿਹਾ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਕੇ ਸਮਝ ਚੁੱਕੇ ਹੋ, ਤੁਸੀਂ ਵੱਖੋ ਵੱਖਰੇ ਜਿਹੜੇ ਇੱਥੇ ਮਾਡਲ ਆ ਉਹ ਕੂਲਰਸ ਦੇ ਵੇਖ ਰਹੇ ਹੋ, ਤਾਂ malout ਦੇ ਮਸ਼ਹੂਰ A1 enterprises focal point ਦੇ ਵਿੱਚ ਮੈਂ ਪਹੁੰਚਿਆ ਹੋਇਆ ਹਾਂ। ਹਮੇਸ਼ਾ ਤੋਂ ਹੀ ਮੈਂ ਦੱਸ ਦੇਣਾ ਚਾਹੁੰਦਾ, ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਕੁਝ ਜਿਹੜੇ ਵੀਵਰਸ ਨੇ ਉਹ ਨਵੇਂ ਵੀ ਆਪਣੇ ਨਾਲ ਜੁੜੇ ਆ, ਤਾਂ ਇਹ ਗੱਲ ਨੋਟ ਕਰ ਲਓ ਕਿ ਇਹ ਹੋਲਸੇਲ ਪੁਆਇੰਟ ਹੈ ਔਰ ਇੱਥੇ ਜਿਹੜਾ ਹੈ ਅਸੀਂ ਅੱਜ ਪਹੁੰਚੇ ਆ ਤਾਂ ਇਹ ਸਟਾਕ ਕਲੀਅਰੈਂਸ ਸੇਲ ਆ। ਜਿਸ ਤਰ੍ਹਾਂ ਸਰ ਦੱਸ ਰਹੇ ਆ, ਤਿੰਨ ਚੀਜ਼ਾਂ ਸਰ ਵੱਲੋਂ ਦੱਸੀਆਂ ਗਈਆਂ ਕਿ ਇਹ ਜਿਹੜੇ ਪ੍ਰੋਡਕਟ ਆ, ਜੇਕਰ ਤੁਸੀਂ ਇਹਦੀ MRP wise ਚੱਲਦੇ ਹੋ, ਜਿਵੇਂ ਆਪਾਂ ਬਾਜ਼ਾਰ 'ਚ ਜਾਂਦੇ ਆ ਤਾਂ ਬਾਜ਼ਾਰ ਦੇ ਵਿੱਚ ਆਪਾਂ ਨੂੰ ਪ੍ਰਾਈਸ ਮਿਲਦੇ ਆ MRP wise, MRP ਤੋਂ ਬਾਅਦ ਜਿਹੜੇ ਹੈਗੇ ਆ ਡਿਸਕਾਊਂਟ ਰੇਟ ਹੁੰਦੇ ਆ। ਬਟ ਇੱਥੇ ਸਰ ਨੇ ਬਿਲਕੁਲ ਹੀ ਜਿਹੜਾ ਉੱਪਰ ਟੈਗ ਕੀਤਾ ਹੋਇਆ ਔਰ ਟੈਗ ਦੇ ਵਿੱਚ ਦੱਸਿਆ ਆਪਾਂ ਨੂੰ ਕਿ ਜੋ MRP rate ਆ, MRP rate ਤੋਂ ਬਾਅਦ ਜਿਹੜੇ ਆਨਲਾਈਨ ਜਿਵੇਂ Amazon ਦੇ ਜਿਹੜੇ ਪ੍ਰਾਈਸ ਹੁੰਦੇ ਆ, ਉੱਥੇ ਡਿਸਕਾਊਂਟਡ ਪ੍ਰਾਈਸ ਜਿਹੜੇ ਪਾਏ ਹੁੰਦੇ ਆ। ਜੇਕਰ ਮੰਨ ਕੇ ਚੱਲੋ ਇਹ 17,000 ਦਾ ਕੂਲਰ ਆ ਤਾਂ ਇੱਥੇ 11,000 ਸਮਥਿੰਗ 12,000 ਦੀ ਅਮਾਉਂਟ ਦਾ ਜਿਹੜਾ ਤੁਹਾਨੂੰ ਕੂਲਰ ਹੈਗਾ ਉਹ ਇੱਥੇ ਇਸ ਵੇਲੇ ਸਟੋਰ ਦੇ ਉੱਪਰ ਟੈਗ ਲੱਗਿਆ ਮਿਲਦਾ ਪਿਆ। ਪਰ ਇੱਕ ਜਿਹੜੀ ਇਸ ਵੇਲੇ ਸਟਾਕ ਕਲੀਅਰੈਂਸ ਦੇ ਵਿੱਚ ਬੈਸਟ ਆਪਸ਼ਨ ਜਿਹੜੀ ਰੱਖੀ ਗਈ ਆ, ਉਹ ਬੈਸਟ ਆਪਸ਼ਨ ਇਹ ਆ ਕਿ ਇਸ ਤੋਂ ਬਾਅਦ ਵੀ ਜਿਹੜਾ ਹੈ ਉਹ 40% ਤੁਹਾਨੂੰ ਆਫ ਮਿਲ ਜਾਣਾ। ਜੇ ਐਗਜ਼ਾਮਪਲ ਆਪਾਂ ਸਮਝੀਏ 10,000 ਦੀ ਆਈਟਮ ਆ ਤਾਂ 4,000 ਹੋਰ ਡਿਸਕਾਊਂਟ ਮਿਲ ਜਾਣਾ ਸਿਰਫ 6,000 ਰੁਪਏ ਦੇ ਵਿੱਚ ਤੁਹਾਨੂੰ।
ਮੈਂ ਸਰ ਤੁਹਾਨੂੰ ਇੱਕ ਮੈਂ ਇੱਕ ਤੁਹਾਨੂੰ ਛੋਟੀ ਹਾਂਜੀ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਨਾ ਸਰ।
ਮੰਨ ਲਓ ਸਰ ਆਪਾਂ ਆਹ ਵਾਲਾ RR ਦਾ ਜਿਹੜਾ ਕੂਲਰ ਆ। ਜੀ। ਜੀ।
ਆ RR ਦਾ ਕੂਲਰ ਦਾ ਬਾਕਸ ਹੈ ਸਰ, ਆਪਾਂ ਨੀਚੇ ਦੇਖ ਰਹੇ ਹਾਂ, ਇਹ RR signature ਦਾ ਕੂਲਰ ਹੈ, 70 ਲੀਟਰ ਦਾ ਕੂਲਰ ਹੈ ਸਰ।
ਜੀ ਜੀ ਸਰ।
ਮੈਂ ਤੁਹਾਨੂੰ ਐਗਜ਼ਾਮਪਲ ਦਿੰਨਾ ਇੱਕ, RR signature ਜੀਲੀਓ ਡੈਜ਼ਰਟ ਕੂਲਰ ਦੇ ਨਾਮ ਤੇ ਇਹ ਹੈਗਾ ਜੀ।
ਜੀ।
ਇਹ ਕੂਲਰ ਸਰ, ਇਹਦੀ ਜੇ MRP ਆਪਾਂ ਦੇਖੀਏ ਤਾਂ ਇਹਦੀ MRP 17,000 ਰੁਪਏ ਹੈ।
ਜੀ।
ਇਹਦਾ ਮੈਕਸਿਮਮ ਰਿਟੇਲ ਪ੍ਰਾਈਸ 16,990 ਰੁਪਏ ਹੈ।
ਜੀ।
ਤਾਂ Amazon ਤੇ 17,000 ਤੋਂ ਲੈਸ ਕਰਕੇ 7534 ਰੁਪਏ ਦਾ ਇਹ ਮਾਡਲ ਸੇਲ ਹੋ ਰਿਹਾ ਹੈ।
ਜੀ।
ਆਪ
ਲੋਕ ਆਪਾਂ ਨੂੰ ਜਦੋਂ ਵੀ ਆਪਾਂ ਕਿਸੇ ਇਲੈਕਟ੍ਰੋਨਿਕ ਸ਼ੋਰੂਮ ਤੇ ਜਾਂਦੇ ਆ ਤਾਂ ਚੈਲੰਜ ਦਿੰਦੇ ਆ, ਭਾਈ ਆਨਲਾਈਨ ਦੇ ਬਰਾਬਰ ਇਹਦਾ ਰੇਟ ਹੈਗਾ।
ਚੈੱਕ ਕਰ, ਹਾਂ,
ਬਟ ਆਪਾਂ ਇੱਥੋਂ ਦੇਖੋ ਜੀ, ਇੱਕ ਇੰਨਾ ਤੁਸੀਂ ਬੜੇ ਕਲੀਅਰਲੀ ਤੁਸੀਂ ਦੱਸਦੇ ਪਏ ਨੇ ਕਿ ਭਾਈ 17,000 ਸਮਥਿੰਗ, ਸਿਰਫ 10 ਰੁਪਏ ਘੱਟ ਇਹਦੀ ਜਿਹੜੀ MRP ਆ, ਔਰ ਜਿਹੜੀ ਆਨਲਾਈਨ ਦੀ ਗੱਲ ਕਰਦੇ ਹੁੰਦੇ ਆ 7534 ਆ।
7534 ਰੁਪਏ ਦਾ ਇੰਨਾ ਸਸਤਾ ਆਨਲਾਈਨ ਲੈਸ ਮਿਲ ਰਹੀ ਹੈ।
ਜੀ
ਅਸੀਂ ਆ 7500 ਰੁਪਏ ਤੋਂ ਵੀ 40% ਲੈਸ ਦੇ ਦਾਂਗੇ।
ਜੀ। ਤਾਂ ਇਹ malout ਦੇ A1 enterprises, ਜੇਕਰ ਤੁਸੀਂ ਵੀਡੀਓ ਨੂੰ ਵੇਖਿਆ ਹੈ ਤਾਂ ਵੀਡੀਓ ਦੇ ਵਿੱਚ ਤੁਹਾਨੂੰ ਮੋਬਾਈਲ ਨੰਬਰ ਮਿਲਦੇ ਪਏ ਆ। ਜੇਕਰ ਤੁਹਾਨੂੰ ਕਿਸੇ ਗੱਲ ਦੀ ਕੋਈ ਗਿਲਾ ਸ਼ਿਕਵਾ ਤੁਹਾਡੇ ਮਾਈਂਡ ਦੇ ਵਿੱਚ ਆਂਦਾ, ਕਿੰਤੂ ਪਰੰਤੂ ਆਂਦਾ, ਤਾਂ ਤੁਸੀਂ ਫੋਨ ਲਾ ਕੇ ਹੁਣੀ ਪੁੱਛ ਲੈ ਸਕਦੇ ਹੋ ਕਿ ਵੀਡੀਓ ਦੇ ਵਿੱਚ ਜੋ ਤੁਹਾਨੂੰ ਵਿਖਾਇਆ ਗਿਆ ਉਹ ਝੂਠ ਹੈ ਜਾਂ ਸੱਚ ਹੈ। ਤੁਹਾਨੂੰ ਫੋਨ ਤੇ ਹੀ ਸਾਰੀ ਗੱਲ ਕਲੀਅਰ ਕਰ ਦਿੱਤੀ ਜਾਊਗੀ। ਵੈਸੇ ਤਾਂ malout ਵਾਸੀ ਸਾਰੇ ਜਾਣੂ ਹੀ ਆ, ਆਪਾਂ ਫੋਕਲ ਪੁਆਇੰਟ ਦੇ ਵਿੱਚ A1 enterprises ਪਹਿਲਾਂ ਤੋਂ ਹੀ ਇਸ ਤਰ੍ਹਾਂ ਦੀਆਂ ਜਿਹੜੀਆਂ ਸਟਾਕ ਕਲੀਅਰੈਂਸ ਸੇਲ ਜਿਹੜੀਆਂ ਇਹਨਾਂ ਕੋਲੋਂ ਲਗਾਈਆਂ ਜਾਂਦੀਆਂ, ਬਟ ਅੱਜ ਦੇ ਸਮੇਂ ਵਿੱਚ ਇੱਕ ਹੋਰ ਨਵਾਂ ਮੌਕਾ ਜਿਹੜਾ malout ਵਾਸੀਆਂ ਲਈ ਆ ਗਿਆ। ਸੋ ਇਸ ਵੇਲੇ ਜਿਹੜਾ ਮੈਂ ਆਇਆ ਹੋਇਆ ਤਾਂ ਹੁਣ ਤੁਸੀਂ ਦੇਖੋ ਕਿ ਇਸ ਵੇਲੇ ਜਿਹੜੇ ਛੋਟੇ ਸਾਈਜ਼ ਦੇ ਜਿਹੜੇ ਕੂਲਰ ਆ, ਇਸ ਵੇਲੇ ਛੋਟੇ ਸਾਈਜ਼ ਦੇ ਕੂਲਰ, ਉਹਦੇ ਤੇ ਵੀ ਆਪਾਂ ਨਿਗਾਹ ਮਾਰ ਲੈਂਦੇ ਹਾਂ ਕਿ ਇਹਨਾਂ ਦੇ ਕੀ ਪ੍ਰਾਈਸ ਆ।
ਸਰ, 2000 ਰੁਪਏ ਤੋਂ, 2000 ਰੁਪਏ ਤੋਂ ਕੂਲਰ ਸਟਾਰਟ ਹੋ ਜਾਂਦਾ ਜੀ ਛੋਟਾ ਆਪਣੇ ਕੋਲ, ਲੈਸ ਤੋਂ ਬਾਅਦ।
ਜਿਵੇਂ ਮੈਂ ਗੱਲ ਕਰਾਂ, ਯਾਨੀ ਕਿ ਆਪਾਂ ਇੱਥੇ ਸਿਰਫ 2000 ਤੋਂ ਕੂਲਰ ਦੇ ਦਾਂਗੇ।
2000 ਰੁਪਏ ਤੋਂ ਕੂਲਰ ਸਟਾਰਟ ਹੋ ਜਾਂਦਾ sir. Model different different model, different different ਕੰਪਨੀਆਂ ਹੁੰਦੀਆਂ।
ਜੀ
ਸਟਾਰਟਿੰਗ ਪ੍ਰਾਈਸ 2000 ਤੋਂ ਹੋ ਜਾਂਦਾ, 3000, 4000 ਐਂ ਕਰਕੇ ਵੈਰੀ ਕਰਦਾ ਰਹਿੰਦਾ ਰੇਟ।
ਜੀ
ਮਤਲਬ ਆਨਲਾਈਨ ਜੇ ਆਪਾਂ ਕੰਪੈਰੀਜ਼ਨ ਕਰੀਏ ਤਾਂ ਆਨਲਾਈਨ ਤੋਂ ਤੁਹਾਨੂੰ 40% ਲੈਸ ਅਸੀਂ ਦਵਾਂਗੇ ਹੀ ਦਵਾਂਗੇ।
ਜੀ। ਜਿਵੇਂ ਮੈਂ ਜੇ ਗੱਲ ਕਰਾਂ ਸਰ, ਜਿਵੇਂ ਇਹ ਕਾਫੀ ਛੋਟੇ ਸਾਈਜ਼ ਦੇ ਇਹ ਕੂਲਰ ਆ, ਇਹਦੇ ਉੱਪਰ 4659 ਰੁਪਏ ਜਿਹੜਾ ਹੈਗਾ ਉਹ ਸੈਲਿੰਗ ਪ੍ਰਾਈਸ ਪਾਇਆ ਹੋਇਆ, Amazon selling price ASP ਲਿਖਿਆ ਜੀ,
ਇਹ Amazon selling price ਹੈ sir, ਇਹਨਾਂ ਦੀ MRP ਜ਼ਿਆਦਾ ਹੋਊਗੀ। Amazon ਤੇ 4660 ਰੁਪਏ ਦਾ ਇਹ ਵਿਕ ਰਿਹਾ, ਇਸ ਤੇ 40% ਲੈਸ ਸਰ।
ਔਰ ਇਹਦੇ 5711 ਪਾਇਆ ਹੋਇਆ, 40%। ਇਹ ਮੰਨ ਕੇ ਚੱਲੀਏ 2-2.5 ਹਜ਼ਾਰ ਰੁਪਏ ਦਾ ਸਾਰਾ ਕੂਲਰ ਪੈਣਾ, ਮਤਲਬ ਕਿ ਪੱਖੇ ਦੇ ਰੇਟ 'ਚ ਹੀ ਪੈ ਜਾਣਾ।
ਜੀ, ਪੱਖੇ ਦੇ ਰੇਟਾਂ ਜੀ।
ਵਾਹ ਜੀ ਵਾਹ। ਸੋ ਪੱਖੇ ਦੇ ਰੇਟ ਦੇ ਵਿੱਚ ਇਸ ਵੇਲੇ ਤੁਹਾਨੂੰ ਸਟਾਕ ਕਲੀਅਰੈਂਸ ਸੇਲ ਦੇ ਵਿੱਚ ਜਿਹੜਾ ਹੈਗਾ ਇੱਥੋਂ ਇਸ ਜਿਹੜੇ ਸਟੋਰ ਦੇ ਵਿੱਚੋਂ ਤੁਹਾਨੂੰ ਜਿਹੜਾ ਹੈਗਾ ਉਹ ਕੂਲਰ ਮਿਲ ਜਾਣਾ। ਸੋ ਇੱਕ ਵਾਰੀ ਆਓ, ਜੇਕਰ ਤੁਸੀਂ ਗਰਮੀ ਦੇ ਵਿੱਚ ਜੇ ਅਸੀਂ ਰਾਹਤ ਦੀ ਗੱਲ ਕਰਦੇ ਪਏ ਆ ਤਾਂ ਇੱਕ ਬੜੀ ਵੱਡੀ ਖੁਸ਼ਖਬਰੀ ਨਾਲ ਤੁਹਾਨੂੰ ਜਿਹੜੀ ਹੈਗੀ ਆ ਇਹ ਰਾਹਤ ਮਿਲ ਜਾਣੀ ਆ। ਸੋ ਆਓ ਆਪਾਂ ਦੇਖਦੇ ਹਾਂ, ਤੁਸੀਂ ਜਿਸ ਤਰ੍ਹਾਂ ਨਾਲ ਨਿਗਾਹ ਮਾਰ ਰਹੇ ਹੋ, ਇਹ ਛੋਟੇ ਸਾਈਜ਼ ਦੇ ਜਿਹੜੇ ਕੂਲਰ ਆ, ਮੈਂ ਪ੍ਰਾਈਸ ਇੱਕ ਵਾਰ ਦੱਸ ਦੇਵਾਂ, 5722 ਰੁਪਏ ਦੇ ਤੇ Amazon selling price ਪਾਇਆ ਹੋਇਆ, ਇਹਦੇ ਉੱਪਰ 6231 ਪਾਇਆ ਹੋਇਆ, 5624 ਪਾਇਆ ਹੋਇਆ, 4572 ਪਾਇਆ ਹੋਇਆ, ਇਹਦੇ ਤੇ 6285 ਪਾਇਆ ਹੋਇਆ, ਇਹਦੇ ਤੇ 13440 ਆ, 5812। ਔਰ ਜੇ ਇਹਦੀ ਮੈਂ ਗੱਲ ਕਰਾਂ 10223। ਦੇਖਣ ਦੇ ਵਿੱਚ ਜਿਵੇਂ ਮੈਂ ਕੈਮਰੇ ਦੀ ਨਿਗਾਹ ਨਾਲ ਤੁਸੀਂ ਦੇਖ ਰਹੇ ਹੋ, ਮੈਂ ਇਹਨਾਂ ਨੂੰ ਜਿਹੜਾ ਹੈਗਾ ਉਹ ਹੂਬਹੂ ਦੇਖਦਾ ਪਿਆ ਤਾਂ ਬਹੁਤ ਸੋਹਣੇ ਜਿਹੜੇ ਇਹ ਮਾਡਲ ਆ, ਬਹੁਤ ਸੋਹਣੇ ਜਿਹੜੇ ਇਹਨਾਂ ਦੇ ਜਿਹੜੇ ਪ੍ਰਾਈਸ ਵੀ ਉਸੇ ਤਰ੍ਹਾਂ ਦੇ ਨੇ, ਜਿਵੇਂ 4659 ਰੁਪਏ ਤੇ ਇਹਦੇ ਤੇ 40% ਹੋਰ ਆਫ ਹੋਣਾ, ਸਮਥਿੰਗ ਜਿਹੜਾ ਹੈਗਾ ਇਹ 2-2.5 ਹਜ਼ਾਰ ਰੁਪਏ ਦਾ ਜਿਹੜਾ ਹੈਗਾ ਕੂਲਰ ਰਹਿ ਜਾਣਾ।
ਇੱਕ ਹੋਰ ਚੀਜ਼ ਸਰ, ਇਹ ਸਾਰੇ ਕੰਪਨੀਆਂ ਦੇ ਚੈੱਕ ਕਰੋ, ਬਜਾਜ, ਓਰੀਐਂਟ, ਹੈਵਲਸ, ਹਿੰਦਵੇਅਰ, ਲਿਪਿਓਰ, ਇਹ ਸਾਰੇ ਕੰਪਨੀਆਂ ਦੇ ਆ, ਕੋਈ ਦੇਸੀ ਕੂਲਰ ਨਹੀਂ ਹੈ ਆਪਣੇ ਕੋਲ।
ਜੀ
ਕੁਝ ਕੂਲਰ ਨੇ ਜਿਹੜੇ ਥਾਰ ਕੂਲਰ ਹੈ ਆਪਣੇ ਕੋਲ, ਜਿਹੜੇ ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸ ਚੁੱਕਿਆ, ਉਹ ਥਾਰ ਕੂਲਰ ਨੇ, ਉਹਨਾਂ ਦੇ ਨੈਟ ਪ੍ਰਾਈਸ ਹੀ ਅਸੀਂ ਲਗਾਏ ਹੋਏ ਆ, ਕਿਉਂਕਿ ਸਾਨੂੰ ਕੰਪਨੀਆਂ ਤੋਂ ਵੀ ਫੈਕਟਰੀਆਂ ਤੋਂ ਬਣ ਕੇ ਆਉਂਦੇ ਆ ਤੇ ਉਹ ਨੈਟ ਪ੍ਰਾਈਸ ਹੀ ਦਿੰਦੇ ਆ, ਉਹਨਾਂ ਤੇ ਆਫ ਨਹੀਂ ਹੁੰਦੀ।
ਜੀ ਬਿਲਕੁਲ
ਪਰ ਮੈਂ ਇਹ ਦਾਵਾ ਕਰਦਾ ਵੀ ਮਾਰਕੀਟ ਨਾਲੋਂ ਘੱਟ ਹੀ ਹੋਊਗਾ ਇਹ, 100% ਸ਼ੋਰ ਆ ਮੈਂ ਇਸ 'ਚ।
ਜੀ ਜੀ। ਤਾਂ ਆਪਣੇ ਕੋਲ ਦੋ ਤਰ੍ਹਾਂ ਦੇ ਪ੍ਰਾਈਸ ਹੈ, ਇੱਕ ਨੈਟ ਪ੍ਰਾਈਸ ਆ, ਇੱਕ 40% ਆਫ ਆ ਜੀ।
ਜੀ।
ਸੋ ਗੱਲ ਅਸੀਂ ਪੂਰੀ ਤਰ੍ਹਾਂ ਕਲੀਅਰ ਕਰ ਦਿੱਤੀ ਆ, ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਗਿਲਾ ਸ਼ਿਕਵਾ ਹੈ ਤਾਂ ਤੁਸੀਂ ਫੋਨ ਨੰਬਰ ਜੋ ਦਿੱਤੇ ਹੋਏ ਆ, ਉਹਨਾਂ ਫੋਨ ਨੰਬਰ ਜੋ ਸਕਰੀਨ ਦੇ ਉੱਪਰ ਨੰਬਰ ਦਿੱਤੇ ਹੋਏ ਆ, ਤੁਸੀਂ ਫੋਨ ਮਿਲਾ ਕੇ ਜਾਣਕਾਰੀ ਲੈ ਸਕਦੇ ਹੋ। ਵਿਦ ਗਾਰੰਟੀ ਵਾਰੰਟੀ ਬਿੱਲ ਤੁਹਾਨੂੰ ਸਭ ਮਿਲੇਗਾ। ਸੌਰੀ, ਗਾਰੰਟੀ ਮੈਂ ਵਿੱਚ ਕਿਹਾ, ਵਿਦ ਵਾਰੰਟੀ ਤੁਹਾਨੂੰ ਜਿਹੜਾ ਹੈ ਇਹਦੀ ਬਿਲਿੰਗ ਹੋਏਗੀ। ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਸਮੱਸਿਆ ਆਂਦੀ ਆ ਤਾਂ ਤੁਸੀਂ ਕਸਟਮਰ ਕੇਅਰ ਤੇ ਕਾਲ ਕਰਕੇ ਤੁਸੀਂ ਆਪਣੀ ਜਿਹੜੀ ਤੁਹਾਨੂੰ ਕੋਈ ਪ੍ਰੋਬਲਮ ਆਂਦੀ ਤੁਸੀਂ ਉਹਦਾ ਹੱਲ ਕਰਵਾ ਸਕਦੇ ਹੋ। ਹੁਣ ਆਪਾਂ ਇੱਕ ਗੱਲ ਹੋਰ ਵੀ ਕਰ ਲੈਂਦੇ ਆ ਸਰ, ਏਸੀ ਵੀ ਇਸ ਵੇਲੇ ਜਿਹੜੇ ਹੈਗੇ
ਸਰ, ਇਹ ਮੈਂ ਤੁਹਾਨੂੰ ਵੀਡੀਓ 'ਚ ਦੱਸ ਰਿਹਾ ਜੀ, ਮੇਰੇ ਕੋਲ ਏਸੀ ਬਹੁਤ ਹੀ ਲਿਮਟਿਡ ਰਹਿ ਗਏ। ਚਲੋ ਮੈਂ ਸਟਾਕ ਜਿਹੜਾ ਆਪਣਾ ਸਟੋਰ ਹੈ ਉਹ ਕਲੀਅਰ ਕਰਨਾ ਹੈ ਨਵੇਂ ਸਟਾਕ ਲਈ, ਤਾਂ ਮੈਂ ਵਿੱਚ ਏਸੀਆਂ ਦੀ ਵੀ ਸੇਲ ਲਾ ਰਿਹਾ ਸੇਮ ਰੇਟ।
ਜੀ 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 ਜੀ
ਲਾਸਟ ਵੀਡੀਓ 'ਚ ਵੀ ਆਪਾਂ ਦੱਸਿਆ ਸੀ 28, ਹਾਂਜੀ, 28,000 ਰੁਪਏ ਦਾ TCL ਦਾ ਏਸੀ ਕਾਪਰ 'ਚ, 1 ਸਾਲ ਦੀ ਪੂਰੀ, 5 ਸਾਲ ਦੀ PCB ਦੀ, 10 ਸਾਲ ਦੀ ਕੰਪਰੈਸ਼ਰ ਦੀ ਵਾਰੰਟੀ ਨਾਲ, 5000 ਕੂਲਿੰਗ ਕਪੈਸਿਟੀ ਨਾਲ, ਗੋਲਡ ਫਿਨ IFB brand ਨੇ ਬਣਾਇਆ ਹੋਇਆ TCL ਦਾ ਏਸੀ ਅਸੀਂ ਤੁਹਾਨੂੰ 28,000 ਰੁਪਏ 'ਚ ਦੇ ਦਾਂਗੇ।
ਜੀ, ਇੱਕ ਵਾਰ ਫਿਰ ਆਪਾਂ ਰਿਪੀਟ ਕਰ ਦਾਂਗੇ। ਜੀ ਜੀ ਜੀ
ਇੱਕ ਅੱਜ ਕੱਲ ਮਾਰਕੀਟ 'ਚ ਤੁਸੀਂ ਸੁਣਿਆ ਹੋਣਾ ਗਰੀ ਏਸੀ।
ਜੀ,
ਗਰੀ ਏਸੀ ਤਾਂ ਸਰ ਵੈਸੇ ਹੀ ਏਸੀਆਂ ਦਾ ਕੋਈ ਮੁਕਾਬਲਾ ਹੀ ਨਹੀਂ ਹੈ ਉਹਦੇ ਨਾਲ, ਕੁਆਲਿਟੀ ਵਾਈਜ਼ ਬਹੁਤ ਜ਼ਿਆਦਾ ਵਧੀਆ ਏਸੀ ਗਰੀ ਦਾ, ਉਹ ਵੀ ਆਪਾਂ ਡਿਸਕਾਊਂਟ 'ਚ ਲਿਆਂਦਾ।
ਕੁਆਲਿਟੀ ਵਾਈਜ਼ ਬਹੁਤ ਵਧੀਆ ਜੀ।
34,000 ਰੁਪਏ ਦਾ ਆਪਾਂ ਗਰੀ ਦਾ 1.5 ਟਨ ਦਾ ਏਸੀ ਦੇ ਦਾਂਗੇ ਸਰ।
ਸੋ ਠੀਕ ਹੈ ਜੀ, ਤੁਸੀਂ ਇੱਥੇ ਪਹੁੰਚਣਾ ਹੈ। ਅਸੀਂ ਇਸ ਵੇਲੇ ਲਾਈਵ ਤੁਹਾਡੇ ਨਾਲ ਜੁੜੇ ਹਾਂ, ਤਾਂ ਮੈਂ ਇਸ ਵੇਲੇ ਪਹੁੰਚਿਆ ਹੋਇਆ ਮਲੋਟ ਦੇ ਫੋਕਲ ਪੁਆਇੰਟ ਦੇ ਵਿੱਚ। ਜੇ ਮੈਂ ਐਡਰੈਸ ਤੁਹਾਨੂੰ ਸਮਝਾਉਣਾ ਚਾਹਾਂ ਤਾਂ ਜਦੋਂ ਆਪਾਂ ਮਲੋਟ ਸ਼ਹਿਰ ਤੋਂ ਡੱਬਵਾਲੀ ਰੋਡ ਜਾਂਦੇ ਹਾਂ ਤਾਂ ਉਦਯੋਗਿਕ ਕੇਂਦਰ ਜਿਹੜਾ ਬਣਿਆ ਹੈ ਫੋਕਲ ਪੁਆਇੰਟ ਗਰੋਥ ਸੈਂਟਰ ਜਿਸ ਨੂੰ ਕਹਿ ਦਿੱਤਾ ਜਾਂਦਾ ਹੈ, ਤਾਂ ਜਦੋਂ ਤੁਸੀਂ ਇੱਥੇ ਆਉਂਦੇ ਹੋ ਤਾਂ ਸਟਾਰਟਿੰਗ ਦੇ ਵਿੱਚ ਰਾਈਟ ਸਾਈਡ ਮੁੜ ਕੇ ਤੁਹਾਨੂੰ ਇੱਥੇ A1 enterprises store ਮਿਲੇਗਾ। ਤੁਸੀਂ ਆ ਕੇ ਆਪਣੀ ਮਨਪਸੰਦ ਪ੍ਰੋਡਕਟ ਜਿਹੜਾ ਹੈ ਉਹ ਤੁਸੀਂ ਇੱਥੋਂ ਖਰੀਦ ਸਕਦੇ ਹੋ। ਇਸ ਵੇਲੇ ਤੁਹਾਨੂੰ ਕੂਲਰ ਮਿਲਨੇ ਆ, ਕੂਲਰ ਜਿਹੜੇ ਨੇ ਉਹ ਇਸ ਵੇਲੇ ਤੁਹਾਨੂੰ ਇੱਥੇ ਮਿਲਣਗੇ 40% ਡਿਸਕਾਊਂਟ ਤੇ ਜਿਹੜੇ ਤੁਹਾਨੂੰ ਇੱਥੇ ਕੂਲਰ ਮਿਲਦੇ ਪਏ ਆ, ਨਾਲ ਥਾਰ ਕੂਲਰ ਜਿਹੜੇ ਮਿਲਦੇ ਪਏ ਆ ਨੈਟ ਪ੍ਰਾਈਸ ਦੇ ਵਿੱਚ ਬਾਜ਼ਾਰ ਨਾਲੋਂ ਤਕਰੀਬਨ ਜਿਹੜੇ ਹੈਗੇ 4 ਤੋਂ 5000 ਸਸਤਾ ਤੁਹਾਨੂੰ ਥਾਰ ਕੂਲਰ ਮਿਲਦਾ ਪਿਆ। ਸੋ ਆਓ, ਆ ਕੇ ਜਿਹੜਾ ਹੈ ਇਸ ਵੇਲੇ ਗਰਮੀ ਦੇ ਵਿੱਚ ਹਾਈਐਸਟ ਡਿਗਰੀ ਟੈਂਪਰੇਚਰ ਦੇ ਵਿੱਚ ਜਿਹੜੇ ਤੁਹਾਨੂੰ ਕੂਲਰ ਦੀ ਸਟਾਕ ਕਲੀਅਰੈਂਸ ਸੇਲ, ਬਹੁਤ ਵੱਡੀ ਖੁਸ਼ਖਬਰੀ ਜਿਹੜੀ ਉਹ ਤੁਹਾਨੂੰ ਦਿੱਤੀ ਗਈ ਆ। ਸੋ ਆ ਕੇ ਤੁਸੀਂ ਆਪਣਾ ਕੂਲਰ ਖਰੀਦ ਸਕਦੇ ਹੋ। ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ, ਮੈਂ ਮਿਲਦਾ ਨਵੀਂ ਅਪਡੇਟ ਦੇ ਨਾਲ। ਧੰਨਵਾਦ।